ਨਾ ਬੋਲੋ ਜੀ।
ਅੱਛਾ ਵੀਰ ਜੀ, ਗੱਲ ਇੱਦਾਂ ਹੈ ਵੀ ਇਹ ਪਾਣੀ ਦੀ ਪ੍ਰੋਬਲਮ ਬਹੁਤ ਜ਼ਿਆਦਾ ਹੈ।
ਉੱਚੀ ਬੋਲੋ।
ਇੱਕ ਤਾਂ ਟਿੱਪਰਾਂ ਨੇ ਸੜਕ ਤੋੜੀ ਪਈ ਆ, ਟਿੱਪਰਾਂ ਨੇ ਸੜਕ ਤੋੜੀ ਪਈ ਆ ਔਰ ਟੋਏ ਬਹੁਤ ਡੂੰਘੇ ਹੋ ਚੁੱਕੇ ਆ, ਹੁਣ ਪਾਣੀ ਨਾਲ ਭਰ ਗਿਆ।
ਹਾਂਜੀ ਹਾਂਜੀ ਹਾਂਜੀ।
ਗੱਡੀ ਆ ਸੈਂਸਰ ਵਾਲੀ ਗੱਡੀਆਂ ਸਾਡੀਆਂ, ਇਹ ਸੈਂਸਰ ਨੂੰ ਪਾਣੀ ਲੱਗ ਗਿਆ, ਇਹ ਬੰਦ ਹੋ ਜਾਣੀ ਉੱਥੇ ਹੀ।
ਹੂੰ ਹੂੰ ਹੂੰ
ਠੀਕ ਹੈ ਜੀ। ਦੂਸਰੀ ਗੱਲ ਆ ਬਈ ਸਵਾਰੀ ਕਿੰਨੀ ਪ੍ਰੋਬਲਮ ਆ, ਹੁਣ ਉਹਨਾਂ ਨੂੰ ਮੈਂ ਇੱਥੇ ਤਾਰ ਤਾਰਨਾ ਪੈਣਾ ਕਿਉਂਕਿ ਟੋਏ ਬਹੁਤ ਭਰੇ ਪਏ ਆ।
ਅੱਗੇ ਜਾ ਨਹੀਂ ਸਕਦੇ ਤੁਸੀਂ?
ਨਹੀਂ, ਹੁਣ ਨਹੀਂ ਜਾ ਹੋਣਾ ਜੀ ਪਾਣੀ ਅੱਗੇ ਟੋਏ ਪਾਣੀ ਲੰਘ ਜਾਂਦਾ।
ਤੇ ਫਿਰ ਜਿਹੜੀ ਸਵਾਰੀਆਂ ਬੈਠੀਆਂ ਕਿੱਦਾਂ ਜਾਊਗੀਆਂ ਅੱਗੇਲੇ ਪਿੰਡਾਂ ਵਿੱਚ?
ਇਹ ਹੁਣ ਦੇਖੋ ਇਹਨਾਂ ਨੂੰ ਵਿਚਾਰਿਆਂ ਨੂੰ ਕਿੰਨੀ ਤਕਲੀਫ ਆ, ਸਾਨੂੰ ਕਿੰਨੀ ਤੰਗੀ ਆ।
ਹੂੰ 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 ਹੂੰ
ਹੁਣ ਅੱਗੇ ਥੋੜਾ ਪਾਣੀ ਹੁੰਦਾ ਸੀ, ਲੰਘ ਜੀਦਾ,
ਹੂੰ ਹੂੰ
ਜਦੋਂ ਤੁਹਾਡੀ ਗੱਡੀ ਦੇ ਸੈਂਸਰ ਨੂੰ ਪਾਣੀ ਲੱਗ ਜਾਂਦਾ, ਤੁਸੀਂ ਕਹਿੰਦੇ ਗੱਡੀ ਬੰਦ ਹੋ ਜਾਂਦੀ ਆ, ਫਿਰ ਤੁਸੀਂ ਸਵਾਰੀਆਂ ਕਿੱਦਾਂ ਬਾਹਰ ਕੱਢਦੇ ਆ?
ਬੰਦ ਹੋ ਜਾਂਦੀ ਜੀ।
ਉਹਦਾ ਕੀ ਫਿਰ ਹੱਲ ਤੁਸੀਂ ਕਰਦੇ, ਕਿੱਦਾਂ ਗੱਡੀ ਨੂੰ ਬਾਹਰ ਕੱਢ?
ਕਿੰਨੀ ਦਿੱਕਤ ਆਉਂਦੀ ਤੁਹਾਨੂੰ?
ਵੀਰ ਜੀ, ਫਿਰ ਕਈ ਵਾਰੀ ਤਾਂ ਪਿੱਛੇ ਰੋਕ ਕੇ ਲਾ ਦਈਦੀਆਂ, ਕਿਸੇ ਨੇ ਬਿਠਾ ਦੇ ਦੀ ਸਵਾਰੀ। ਹੁਣ ਪਾਣੀ ਪਤਾ ਨਹੀਂ ਲੰਘਣੀ, ਪਾਣੀ ਜ਼ਿਆਦਾ ਹੋਇਆ, ਟੋਏ ਬਹੁਤ ਡੂੰਘੇ ਤੇ ਵੜ ਵੜ ਕੇ ਦੇਖੋ ਟਾਇਰ ਇਹਦੇ ਸਕੂਟਰ ਜਿੰਨੇ ਟਾਇਰ ਆ, ਤੇ ਗੱਡੀ ਪਲਟਣ ਦਾ ਵੀ ਡਰ ਆ ਇੱਥੇ।
ਹੂੰ ਹੂੰ ਅੜ ਜਾਣੇ। ਹੂੰ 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 ਹੂੰ
ਰੋਡ ਜ਼ਿਆਦਾ ਖਰਾਬ ਆ। ਦੂਸਰਾ ਜ਼ਿਆਦਾ ਸਮੱਸਿਆ ਜਿਹੜੀ ਆ ਸਿਰਫ ਪਾਣੀ ਦੀ ਆ। ਪਾਣੀ ਨਾ ਹੋਵੇ ਚਲੋ ਬੰਦਾ ਸੱਜਾ ਖੱਬਾ ਦੇਖ ਕੇ ਲੰਘਾ ਲੈਂਦਾ।
ਸਰ, ਕਿਸ ਨੂੰ ਜ਼ਿੰਮੇਵਾਰ ਤੁਸੀਂ ਮੰਨਦੇ ਆ, ਮੌਜੂਦਾ ਪ੍ਰਸ਼ਾਸਨ ਨੂੰ ਜਾਂ ਫਿਰ ਇਹ ਜਿੱਥੋਂ ਪਾਣੀ ਆ ਰਿਹਾ ਇਸ ਪਿੰਡ ਵਾਸੀਆਂ ਨੂੰ ਮੰਨਦੇ ਪਏ ਆ?
ਇਹ ਦੇਖੋ ਜੀ, ਪਿੰਡ ਵਾਸੀਆਂ ਦੀ ਵੀ ਹੈਗੀ ਥੋੜ੍ਹੀ ਜਿਹੀ, ਪਰ ਪਿੰਡ ਵਾਸੀ ਕੀ ਕਰਨਗੇ, ਉਹਨਾਂ ਕੋਲ ਜਗ੍ਹਾ ਹੋਊਗੀ ਪਾਣੀ ਲਈ ਤਾਂ ਫੇਰ ਹੀ ਉਹ ਨਿਕਾਸ ਕਰਨਗੇ ਪਾਣੀ ਦਾ।
ਹੂੰ ਹੂੰ
ਤੇ ਜ਼ਿਆਦਾ
ਹੂੰ
ਪਰ ਵੀਰ, ਜੇਕਰ ਗੱਲ ਕਰੀਏ, ਕੋਈ ਪਿੰਡ ਨਵਾਂ ਤੇ ਨਹੀਂ ਵਸਿਆ, ਕਾਫੀ ਲੰਬੇ ਸਮੇਂ ਤੋਂ ਪਿੰਡ ਵਸਿਆ ਹੋਇਆ ਹੈ।
ਪ੍ਰਸ਼ਾਸਨ ਵਾਸਤੇ।
ਕੀ ਪੰਚਾਇਤੀ ਜਿਹੜੀਆਂ ਕਾਰਵਾਈਆਂ ਪਹਿਲਾਂ ਉਹਨਾਂ ਨੇ ਪੂਰਾ ਨਿਕਾਸ ਨਹੀਂ ਸੀ ਕੀਤਾ ਹੋਇਆ ਪਾਣੀ ਦਾ?
ਇਹ ਦੇਖੋ ਜੀ, ਜਿੱਦਾਂ ਹੁਣ ਪਹਿਲਾਂ ਤੋਂ ਹੀ ਉਹਨਾਂ ਦਾ ਪਾਣੀ ਚਾ ਕਰ ਲਿਆ, ਭੇਜਿਆ ਪਰਲੇ ਪਾਸੇ ਨੂੰ, ਉਧਰ ਨੂੰ ਉਚਾਈ ਜ਼ਿਆਦੀ ਆ, ਪਾਣੀ ਹਮੇਸ਼ਾ ਨਿਮਾਣ ਨੂੰ ਜਾਂਦਾ।
ਹੂੰ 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 ਹੂੰ
ਤੇ ਹੁਣ ਇਹ ਛੋਟਾ ਜਿਹਾ ਕੰਮ ਹੈ ਨਹੀਂਗਾ, ਜਾਂ ਤਾਂ ਇਹਨੂੰ ਮਤਲਬ ਜਗ੍ਹਾ ਇੱਥੇ ਲਾਗੇ ਮਿਲੇ ਛੱਪੜ ਲਈ ਇਹਨਾਂ ਨੂੰ ਫੇਰ ਆ।
ਹੂੰ ਹੂੰ ਸਰ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਸਰ ਜੀ, ਆਹ ਜਿਹੜਾ ਪਾਣੀ ਆ ਪਾਣੀ ਨਾ ਰੁਕੇ ਔਰ ਥੋੜੀ ਰੋਡ ਬਣ ਜਵੇ, ਪਰ ਜਿਹੜਾ ਪਾ- ਬੰਨ ਲੱਗੇ ਆ, ਮਤਲਬ ਬੰਨ ਨਾ ਹੋਣ ਤਾਂ ਪਾਣੀ ਵਿੱਚ ਸੜਕ ਤੇ ਖੜਾ ਹੀ ਨਾ ਹੋਵੇ, ਟੋਇਆਂ 'ਚ ਤਾਂ ਆਪੇ ਲੰਘ ਹੋ ਜਾਣਾ ਬੜਾ ਵਧੀਆ।
ਹੂੰ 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 ਸਰ, ਸਾਡੀ ਗੱਲਬਾਤ ਹੋਈ ਉਹਨਾਂ ਨਾਲ, ਉਹ ਕਹਿੰਦੇ ਕਿ ਜਿਹੜਾ ਪਾਣੀ ਹੈ ਇੱਕ ਤਾਂ ਕੈਮੀਕਲ ਵਾਲਾ, ਪਲੱਸ ਜ਼ਿਆਦਾ ਪਾਣੀ ਹੋਣ ਕਰਕੇ ਫਸਲ ਖਰਾਬ ਹੋ ਸਕਦੀ ਹੈ, ਇਸ ਕਰਕੇ ਉਹਨਾਂ ਨੇ ਬੰਨ ਲਾਏ ਆ।
ਸਰ ਜੀ, ਚਲੋ ਉਹਨਾਂ ਦੀ ਵੀ ਮਜਬੂਰੀ ਆ, ਉਹਨਾਂ ਦੀ ਵੀ ਮਜਬੂਰੀ ਆ, ਤੇ ਕੋਸ਼ਿਸ਼ ਇੰਨੀ ਤਾਂ ਕਰ ਸਕਦੇ ਕਿਉਂਕਿ ਜ਼ਮੀਨ ਫਤਿਹਪੁਰ ਦੀ ਆ, ਸਲਾਹ ਦੇ ਨਾਲ ਕਿਤੇ ਮਤਲਬ ਜਾਂ ਪਿੰਡ ਦੇ ਇਹਨਾਂ ਨੂੰ ਜਗ੍ਹਾ ਦੇ ਦੇਣ ਥੋੜ੍ਹੀ ਜਿਹੀ ਜਿਹੜੀ ਨਿਮਾਣ ਵਾਲੇ ਪਾਸੇ ਨੂੰ ਹੋਵੇ ਕਿ ਜਿੱਥੇ ਉਹਨਾਂ ਦਾ ਪਾਣੀ ਪਿੰਡ ਦਾ ਪੈ ਸਕੇ।
ਹੂੰ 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 ਠੀਕ ਹੈ ਜੀ, ਪੁੱਛ ਲਓ ਕੁਛ।
ਨਹੀਂ ਵੀਰੇ, ਇਹ ਤੇ ਤੁਸੀਂ ਅਹ, ਜਿੰਨੀ ਵੀ ਪਿੰਡ ਦੀ ਸੰਗਤ ਹੈ, ਸਾਰੇ ਅਹ, ਮੋਹਤਬਾਰ ਨੇ,
ਲੋਕ।
ਹਾਂਜੀ,
ਇਹਨਾਂ ਨੂੰ ਆਪਣੀ ਗੱਲ ਅਸਲ ਪ੍ਰਸ਼ਾਸਨ ਤੱਕ ਹੀ ਰੱਖਣੀ ਚਾਹੀਦੀ ਹੈ।
ਦੇਖੋ ਜੀ, ਇਹਨਾਂ ਨੂੰ ਵੀਡੀਓ ਤੇ ਜਾਣਾ ਚਾਹੀਦਾ ਤੇ ਆਪਣੀ ਸਰਕਾਰ ਵੱਲੋਂ ਜਿਹੜੀ ਇਹਨਾਂ ਦੀ ਬਣਦੀ ਆ ਮਤਲਬ ਗ੍ਰਾਂਟ ਵਗੈਰਾ ਲੈ ਕੇ ਛੱਪੜ ਲਈ ਜਗ੍ਹਾ ਲੈ ਕੇ ਤੇ ਇਹਨਾਂ ਨੂੰ ਛੱਪੜ ਬਣਵਾਉਣਾ ਚਾਹੀਦਾ ਜੀ।
ਠੀਕ ਹੈ ਭਾਈ, ਠੀਕ ਹੈ ਜੀ।
ਧੰਨਵਾਦ।